ਇੱਥੋਂ ਲੈ ਕੇ ਮੈਂ ਇਹੋ ਹੀ ਇੰਨੇ ਬੱਸ ਸਟੈਂਡ ਮਤਲਬ ਕਿ ਪਾਰਕਿੰਗ ਕੀਤੀ ਹੈ। ਪਿੱਛੋਂ ਦੋ ਮੁੰਡੇ ਮੋਟਰਸਾਈਕਲ ਤੇ ਆਏ ਹੈ, ਲੇਕਿਨ ਮੇਰੀ ਬਾਲੀ ਚਲਦੀ ਸਕੂਟਰੀ ਤੋਂ ਬਾਲੀ ਉਤਾਰ ਕੇ ਲੈ ਗਏ ਹੈ।
ਇਸ ਵੇਲੇ ਦੀਨਾਨਗਰ ਤੋਂ ਵੱਡੀ ਖ਼ਬਰ ਆ ਰਹੀ ਹੈ। ਵਿਵੇਕਾਨੰਦ ਸਕੂਲ ਨੇੜੇ ਸਕੂਲ ਤੋਂ ਬੱਚੇ ਲੈ ਕੇ ਘਰ ਪਰਤ ਰਹੀ ਮਹਿਲਾ ਦੇ ਕੰਨ ਚੋਂ ਸੋਨੇ ਦੀ ਵਾਲੀ ਖੋਹ ਕੇ ਦੋ ਮੋਟਰਸਾਈਕਲ ਸਵਾਰ ਫਰਾਰ ਹੋ ਗਏ, ਜਿਸ ਕਾਰਨ ਖਾਸ ਤੌਰ ਤੇ ਮਹਿਲਾਵਾਂ 'ਚ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ ਹੈ। ਘਟਨਾ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ ਹੈ। ਪੀੜਤ ਮਹਿਲਾ ਨੇ ਦੀਨਾਨਗਰ ਪੁਲਿਸ ਨੂੰ ਸ਼ਿਕਾਇਤ ਦੇ ਕੇ ਇਨਸਾਫ ਦੀ ਮੰਗ ਕੀਤੀ ਹੈ। ਸੂਚਨਾ ਮਿਲਦੇ ਹੀ ਦੀਨਾਨਗਰ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਫਿਲਹਾਲ ਝਪਟਮਾਰ ਫਰਾਰ ਦਾ ਦੱਸੇ ਜਾ ਰਹੇ ਹਨ। ਇਸ ਸੰਬੰਧੀ ਕੀ ਕਹਿਣਾ ਹੈ ਪੀੜਤ ਮਹਿਲਾ ਨਿਰਮਲਾ ਦੇਵੀ ਦਾ, ਆਓ ਸੁਣਦੇ ਹਾਂ।
ਮੇਰਾ ਨਾਮ ਸਰ ਨਿਰਮਲਾ ਦੇਵੀ ਹੈ, ਮੇਰੇ ਪਿੰਡ ਰਸੂਲਪੁਰ ਹੈ। ਮੇਰੇ ਬੱਚਿਆਂ ਦੇ school government public school P T M ਹੀ। ਮੈਂ ਇੱਥੋਂ ਅਟੈਂਡ ਕੀਤੀ ਹੈਗੀ ਹੈ। ਮੇਰੇ ਬ੍ਰਦਰ ਦੀ ਬੇਟੀ ਪੜ੍ਹਦੀ ਹੈਗੀ ਹੈ ਸੁਮਿਤਰਾ ਦੇਵੀ।
ਜੀ।
ਇਹਦੇ ਕੋਲ ਬੱਚਿਆਂ ਦਾ ਕੁਝ ਸਮਾਨ ਹੀ, ਮੈਂ ਇਹ ਲੈ ਆਇਆ। ਇੱਥੋਂ ਲੈ ਕੇ ਮੈਂ ਇਹੋ ਹੀ ਇੰਨੇ ਬੱਸ ਸਟੈਂਡ ਮਤਲਬ ਕਿ ਪਾਰਕਿੰਗ ਕੀਤੀ ਹੈ। ਪਿੱਛੋਂ ਦੋ ਮੁੰਡੇ ਮੋਟਰਸਾਈਕਲ ਤੇ ਆਏ ਹੈ, ਲੇਕਿਨ ਮੇਰੀ ਬਾਲੀ ਚਲਦੀ ਸਕੂਟਰੀ ਤੋਂ ਬਾਲੀ ਉਤਾਰ ਕੇ ਲੈ ਗਏ ਹੈ। ਮੈਂ ਉਹਨਾਂ ਦਾ ਪਿੱਛਾ, ਉਹ ਓਵਰ ਫਲਾਈ ਸੀਗਾ, ਮੈਂ ਇਕੱਲੀ ਨੇ ਕੀਤਾ ਬੱਚਿਆਂ ਨਾਲ ਸਕੂਟਰੀ ਤੇ। ਅੱਗੇ ਜਿਹੜੇ ਉਹ ਉਧਰ ਨੂੰ ਚੱਲ ਗਈ, ਉਧਰ ਜਿਹੜਾ ਇੱਕ ਸੁੰਨਮਸਾਨ ਏਰੀਆ ਸੀ, ਫਿਰ ਮੈਂ ਆਪਣੀ ਸਕੂਟਰੀ ਉੱਥੇ ਸਟਾਪ ਕਰ ਲਈ। ਪੁਲਿਸ ਕਰੇ ਇਹ ਲਿਖਾਈ ਤੇ ਹੈਗੀ ਐ, ਪਰ ਇਹ ਅਗਲੇ ਕਰ ਤੋਂ ਰਹੇ ਹੈ, ਆਏ ਦੀ ਹੈ ਸਾਡੇ ਨਾਲ। ਅਸੀਂ ਚਾਹੁੰਦੇ ਹਾਂ, ਇਨਸਾਫ ਚਾਹੁੰਦੇ ਹਾਂ ਕਿ ਜੇ ਸਾਡੇ ਪੰਜਾਬ ਵਿੱਚ ਇੱਦਾਂ ਹੀ ਗੁੰਡਾਗਰਦੀ ਮਰਜ਼ੀ ਰਹੀ ਕਿ ਜਨਸੰਖਿਆ, ਕੱਲ੍ਹ ਨੂੰ ਗਰਲਜ਼ ਕਿੱਦਾਂ ਕਾਲਜ ਜਾਣਗੀਆਂ ਇਕੱਲੀਆਂ, ਕਿੱਦਾਂ ਪੜ੍ਹ ਸਕਣਗੀਆਂ, ਲੇਡੀਜ਼ ਕਿਸ ਤਰ੍ਹਾਂ ਬਾਹਰ ਨਿਕਲੇਗੀ?
ਪੁਲਿਸ ਆਈ ਇੱਕ ਦੋ ਘੰਟੇ ਬਾਅਦ।
ਠੀਕ ਹੈ ਜੀ।
ਤੇ ਪਹਿਲੇ ਤਾਂ ਉਹਨਾਂ ਕੋਲ ਬੰਦਾ ਨਹੀਂ ਹੈਗਾ ਥਾਣੇ ਕੋਈ ਕਹਿੰਦੇ।
ਠੀਕ ਹੈ ਜੀ।
ਤੇ ਉਹ ਆਈ ਹੈ ਹੁਣ, ਅਸ਼ਵਨੀ ਕੁਮਾਰ ਜੀ ਆਏ ਐਸਆਈ। ਇਹਨਾਂ ਨੇ ਕੈਮਰਾ ਚੈੱਕ ਕੀਤਾ, ਕੈਮਰੇ 'ਚ ਪਤਾ ਲੱਗ ਗਿਆ, ਫੋਟੋ ਲੱਗ ਗਈ, ਬੰਦਾ ਲੱਭ ਕੇ ਕਿਹੜੇ ਆ।
ਠੀਕ ਹੈ।
ਹੁਣ ਪੁਲਿਸ ਦਾ ਕੰਮ ਆ ਫੜਨਾ ਉਹਨਾਂ ਨੂੰ। ਉਹ ਅਸੀਂ ਉੱਥੇ ਗਏ, ਸਿਸਟਰ ਮੇਰੀ ਗਈ, ਮੈਂ ਬਾਅਦ ਚ ਆਇਆ। ਮੈਂ ਜਾ ਕੇ ਉਹਨਾਂ ਨੂੰ ਕਿਹਾ, ਬੰਦਾ ਮੁੰਸ਼ੀ ਕਹਿੰਦਾ ਜੀ ਮੈਂ ਮੈਂ ਕਿਹਾ ਬੰਦਾ ਨਹੀਂ ਹੈਗਾ।
ਅੱਛਾ ਜੀ।
ਹਾਂਜੀ, ਅਸੀਂ ਚਾਹੁੰਦੇ ਹਾਂ ਕਿ ਜਿਹੜਾ ਉਹਨਾਂ ਨੂੰ ਕੈਮਰੇ 'ਚ ਲੱਭਿਆ, ਪ੍ਰਿੰਟ ਆਊਟ ਨੂੰ ਕਢਾ ਕੇ ਉਹ ਬੰਦੇ ਫੜਨ ਤੇ ਸਾਡੀ ਜਿਹੜੀ ਵਾਲੀ ਹੈ ਵਾਪਸ ਜਾਣ ਤੇ ਉਹਨਾਂ ਨੂੰ ਕੋਈ ਕਾਰਵਾਈ ਕਰਨਾ ਵਾ।